ਨਮਸਕਾਰ, sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਆਬਕਾਰੀ ਘੁਟਾਲਾ ਦੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਗ੍ਰਿਫਤਾਰ ਮੁੱਖ ਮੰਤਰੀ ਕੇਜਰੀਵਾਲ ਦੀ ਪਤਨੀ sunita kejriwal ਦੀਆਂ ਮੁਸ਼ਕਲਾਂ ਵੱਧ ਸਕਦੀਆਂ ਹਨ। ਦਰਅਸਲ ਉਹਨਾਂ ਨੇ 28 ਮਾਰਚ ਦੀ ਕੋਰਟ ਪ੍ਰਕਿਰਿਆ ਦੀ video audio recording social media ਤੇ ਸਾਂਝੀ ਕੀਤੀ ਸੀ। ਇਸ ਨੂੰ ਲੈ ਕੇ ਹਾਈ ਕੋਰਟ ਦੇ ਵਕੀਲ ਵੈਭਵ ਸਿੰਘ ਨੇ 30 ਹਜ਼ਾਰੀ ਕੋਰਟ ਵਿੱਚ ਪ੍ਰਧਾਨ ਜ਼ਿਲ੍ਹਾ ਅਤੇ ਸੱਤਰ ਨਿਆਂਧੀਸ਼ਾਂ ਦੇ ਸੰਬੰਧ ਵਿੱਚ ਦਰਜ ਕਰਵਾਈ ਸ਼ਿਕਾਇਤ। ਲੋਕ ਸਭਾ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਦੇ ਐਲਾਨ ਦੇ ਬਾਅਦ ਰਾਜਨੀਤਿਕ ਦਲਾਂ ਨੇ ਪ੍ਰਚਾਰ ਅਭਿਆਨ ਕੀਤਾ ਤੇਜ਼। ਇਸੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਰਾਜਸਥਾਨ ਦੇ ਚੂਰੂ ਵਿੱਚ ਰੈਲੀ ਨੂੰ ਕੀਤਾ ਸੰਬੋਧਿਤ। ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਪੂਰਾ ਰਾਜਸਥਾਨ ਕਹਿ ਰਿਹਾ ਕਿ ਫਿਰ ਤੋਂ ਇੱਕ ਵਾਰ ਮੋਦੀ ਸਰਕਾਰ। ਉੱਥੇ ਮੋਦੀ ਨੇ congress ਦੇ ਚੋਣ ਮਨੋਰਥ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਭਾਜਪਾ ਚੋਣ ਮਨੋਰਥ ਪੱਤਰ ਨਹੀਂ, ਸੰਕਲਪ ਲੈਂਦੀ ਹੈ। allu arjun ਨੇ ਪੁਸ਼ਪਾ ਦੀ ਰਾਈਜ਼ ਦੇ ਨਾਲ ਸਾਲ 2021 ਦੇ ਵਿੱਚ ਆਪਣੇ ਕਰੀਅਰ ਦੀ ਸਭ ਤੋਂ ਵੱਡੀ ਹਿੱਟ ਮੂਵੀ ਦਿੱਤੀ ਸੀ। ਇਸ ਮੂਵੀ ਨੇ ਉਹਨਾਂ ਨੂੰ ਪੈਨ ਇੰਡੀਆ ਸਟਾਰ ਬਣਾ ਦਿੱਤਾ ਸੀ। ਫਿਲਮ ਵਿੱਚ allu arjun ਨੇ ਆਪੋਜੀਟ ਰਸ਼ਮਿਕਾ ਮੰਦਾਨਾ ਨੇ ਸ਼੍ਰੀਵੱਲੀ ਦਾ ਕਿਰਦਾਰ ਅਦਾ ਕੀਤਾ ਸੀ। ਦੋਨਾਂ ਦੀ ਕੈਮਿਸਟਰੀ ਪਹਿਲਾ ਪਾਰਟ ਵਿੱਚ ਦਰਸ਼ਕਾਂ ਨੇ ਕਾਫੀ ਪਸੰਦ ਕੀਤੀ ਸੀ। ਪੁਸ਼ਪਾ ਦੀ ਰਾਈਜ਼ ਦੀ ਰਿਲੀਜ਼ ਦੇ 3 ਸਾਲ ਬਾਅਦ ਹੁਣ ਮੇਕਰਸ ਇਸ ਦਾ ਸੈਕਿੰਡ ਪਾਰਟ ਪੁਸ਼ਪਾ 2 ਦਾ ਕਰ ਰਹੇ ਇੰਤਜ਼ਾਰ। supreme court ਨੇ ਸੁਣਵਾਈ ਦਰਮਿਆਨ Uttar Pradesh board Madrasa Education Act 2004 ਨੂੰ ਅਸੰਵਿਧਾਨਿਕ ਕਰਾਰ ਦਿੰਦਿਆਂ ਹੋਇਆਂ ਇਲਾਹਾਬਾਦ ਹਾਈ ਕੋਰਟ ਦੇ ਫੈਸਲੇ ਤੇ ਰੋਕ ਲਗਾ ਦਿੱਤੀ। supreme court ਨੇ ਕਿਹਾ ਕਿ ਇਲਾਹਾਬਾਦ ਹਾਈ ਕੋਰਟ ਦਾ ਇਹ ਨਿਸ਼ਕਰਸ਼ ਕਿ ਮਦਰਸਾ ਬੋਰਡ ਦੀ ਸਥਾਪਨਾ ਧਰਮ ਨਿਰਪੇਖਤਾ ਯਾਨੀ ਕਿ ਸੈਕੂਲਰਿਜ਼ਮ ਦੇ ਸਿਧਾਂਤਾਂ ਦਾ ਉਲੰਘਣ ਹੈ। ਕੋਰਟ ਨੇ ਇਲਾਹਾਬਾਦ ਹਾਈ ਕੋਰਟ ਦੇ 22 ਮਾਰਚ ਦੇ ਆਦੇਸ਼ ਨੂੰ ਚੁਣੌਤੀ ਦੇਣ ਵਾਲੀ ਅਪੀਲਾਂ ਤੇ ਨੋਟਿਸ ਜਾਰੀ ਕੀਤਾ ਹੈ। ਹਰਿਆਣਾ ਦੇ ਸਰਕਾਰੀ ਸਕੂਲਾਂ ਵਿੱਚ ਵਿਦਿਆਰਥੀਆਂ ਦੀ ਘਟਦੀ ਗਿਣਤੀ ਦੇ ਸਿੱਖਿਆ ਵਿਭਾਗ ਹੋਇਆ ਅਲਰਟ। ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਹੈ ਕਿ ਸਕੂਲਾਂ ਨੂੰ ਛੱਡ ਗਏ ਬੱਚਿਆਂ ਨੂੰ ਵਾਪਸ ਲੈ ਕੇ ਦਾਖਲਾ ਕਰਵਾਇਆ ਜਾਵੇ। ਇਸ ਦੇ ਲਈ ਸਾਰੇ ਜ਼ਿਲ੍ਹਿਆਂ ਨੂੰ ਸਿੱਖਿਆ ਵਿਭਾਗ ਤਰਫੋਂ ਟਾਰਗੇਟ ਵੀ ਦਿੱਤੇ ਗਏ ਹਨ। ਚਰਖੀ ਦਾਦਰੀ, ਹਿਸਾਰ ਸਣੇ ਕਈ ਜ਼ਿਲ੍ਹਿਆਂ ਤੇ ਵਿਭਾਗ ਦਾ ਦਿਖਾਈ ਦੇ ਰਿਹਾ ਖਾਸਾ ਅਸਰ। ਹਰਿਆਣਾ ਦੇ ਸਾਬਕਾ ਕੇਂਦਰੀ ਮੰਤਰੀ chaudhary birender singh ਦੇ ਕਥਿਤ ਆਡੀਓ ਵੀਡੀਓ ਹੋਈ ਵਾਇਰਲ, ਜਿਸ ਵਿੱਚ ਉਹ ਆਪਣੇ ਇੱਕ ਕਾਰਕੁਨ ਦੇ ਨਾਲ ਫੋਨ ਤੇ ਗੱਲਬਾਤ ਕਰਦੇ ਦਿਖਾਈ ਦੇ ਰਹੇ ਨਜ਼ਰ। ਇਸ ਵਿੱਚ ਸਾਬਕਾ ਮੁੱਖ ਮੰਤਰੀ bhupinder singh hooda ਨੂੰ ਲੈ ਕੇ ਡਰੇ ਹੋਏ ਲੱਗ ਰਹੇ ਹਨ। ਬਿਰੇਂਦਰ ਸਿੰਘ ਕਹਿ ਰਹੇ ਹਨ ਕਿ ਹਿਸਾਰ ਵੱਧ ਸੁਰੱਖਿਅਤ ਸੀਟ ਹੈ, ਸੋਨੀਪਤ ਲੋਕ ਸਭਾ ਖੇਤਰ ਹੁੱਡਾ ਦਾ ਹੈ, ਉੱਥੇ ਹੁੱਡਾ ਸਮਰਥਕ ਦੇ 5 ਵਿਧਾਇਕ ਹਨ, ਉਹ ਗੜਬੜੀ ਕਰ ਸਕਦਾ ਹੈ। ਹਰਿਆਣਾ ਦੇ ਰੇਵਾੜੀ ਜ਼ਿਲ੍ਹੇ ਵਿੱਚ ਪਿੰਡ ਕਰਨਾਵਾਸ ਸਥਿਤ ਇੱਕ ਕਬਾੜ ਦੇ ਗੋਦਾਮ ਵਿੱਚ ਲੱਗੀ ਭਿਆਨਕ ਅੱਗ। ਅੱਗ ਦੀ ਵਜ੍ਹਾ ਦੇ ਨਾਲ ਗੋਦਾਮ ਦੇ ਨਜ਼ਦੀਕ ਹੀ ਬਣੀਆਂ 3 ਝੁੱਗੀਆਂ ਤੇ 2 ਬਾਈਕਾਂ ਤੋਂ ਇਲਾਵਾ ਪਲਾਸਟਿਕ ਦਾ ਸਮਾਨ ਸੜ ਕੇ ਹੋਇਆ ਸਵਾਹ। ਅੱਗ ਦੀ ਸੂਚਨਾ ਮਿਲਣ ਦੇ ਬਾਅਦ ਫਾਇਰ ਬ੍ਰਿਗੇਡ ਦੀ 3 ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਕੜੀ ਮੁਸ਼ੱਕਤ ਦੇ ਬਾਅਦ ਅੱਗ ਤੇ ਪਾਇਆ ਗਿਆ ਕਾਬੂ।
ਪੰਜਾਬ ਦੇ ਨਵਾਂ ਸ਼ਹਿਰ ਵਿੱਚ ਰੋਪੜ ਰੋਡ ਤੇ ਬੱਬਰ ਖਾਲਸਾ ਟਾਈਗਰ ਫੋਰਸ ਦੇ ਮੈਂਬਰ ਰਹੇ ਰਤਨਦੀਪ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਵਾਰਦਾਤ ਦੇ ਵਕਤ ਰਤਨਦੀਪ ਦੇ ਨਾਲ ਉਸ ਦਾ ਭਾਂਜਾ ਵੀ ਸੀ ਮੌਜੂਦ, ਉਸ ਨੂੰ ਕੋਈ ਸੱਟ ਫੇਟ ਨਹੀਂ ਲੱਗੀ। ਇਸ ਵਾਰਦਾਤ ਦੀ ਜ਼ਿੰਮੇਵਾਰੀ ਨਵਾਂ ਸ਼ਹਿਰ ਦੇ ਕੁਖਿਆਤ ਗੈਂਗਸਟਰ ਗੋਪੀ ਨਵਾਂ ਸ਼ਹਿਰੀਆ ਨੇ ਲਈ। ਵਾਰਦਾਤ ਦੇ ਬਾਅਦ ਆਸ-ਪਾਸ ਦੇ ਵਿੱਚ ਸਹਿਮ ਦਾ ਮਾਹੌਲ। ਹਰਿਆਣਾ ਦੇ ਗੁਰੂਗ੍ਰਾਮ ਦੇ ਵਿੱਚ ਸੀਐਮ ਫਲਾਈਂਗ ਟੀਮ ਨੇ ਸੈਕਟਰ 39 ਦੇ ਇੱਕ ਹੋਟਲ ਤੇ ਰੇਡ ਕਰ ਕਿਡਨੀ ਰੈਕੇਟ ਦਾ ਕੀਤਾ ਭਾਂਡਾਫੋੜ। ਮੌਕੇ ਤੋਂ ਇੱਕ ਬੰਗਲਾਦੇਸ਼ੀ ਨੌਜਵਾਨ ਨੂੰ ਪਕੜਿਆ, ਜੋ ਕਿਡਨੀ ਵੇਚਣ ਦੇ ਲਈ ਪਹੁੰਚਿਆ ਸੀ। ਉਸ ਦੀ ਕਿਡਨੀ ਜੈਪੁਰ ਵਿੱਚ ਆਪਰੇਸ਼ਨ ਕਰਕੇ ਕੱਢੀ ਗਈ ਸੀ। ਇਸ ਦੇ ਬਾਅਦ ਉਸ ਨੂੰ ਗੁਰੂਗ੍ਰਾਮ ਦੇ ਹੋਟਲ ਵਿੱਚ ਸ਼ਿਫਟ ਕੀਤਾ ਗਿਆ ਸੀ। ਸੀਐਮ ਫਲਾਈਂਗ ਅਤੇ ਸਿਹਤ ਵਿਭਾਗ ਦੀ ਟੀਮ ਬਾਬਿਲਪਾਲਾ ਹੋਟਲ ਦੇ ਵਿੱਚ ਉਹਨਾਂ ਨੇ ਰੇਡ ਕੀਤੀ। ਇੱਥੋਂ ਪੁਲਿਸ ਨੇ ਇੱਕ ਵਿਅਕਤੀ ਨੂੰ ਕੀਤਾ ਕਾਬੂ। ਪੰਜਾਬ ਦੇ ਕੋਟਕਪੂਰਾ ਵਿੱਚ ਟਰਾਲੇ ਦੀ ਟੱਕਰ ਦੇ ਨਾਲ ਟੈਂਪੋ ਟਾਟਾ ਏਐਸ ਛੋਟੇ ਹਾਥੀ ਵਿੱਚ ਸਵਾਰ ਇੱਕ ਹੀ ਪਿੰਡ ਦੇ 5 ਲੋਕਾਂ ਦੀ ਦਰਦਨਾਕ ਮੌਤ, ਕਰੀਬ 6 ਦੇ ਕਰੀਬ ਲੋਕ ਜ਼ਖਮੀ ਹੋਏ, ਜਿਨ੍ਹਾਂ ਨੂੰ ਹਸਪਤਾਲ ਵਿੱਚ ਕਰਵਾਇਆ ਗਿਆ ਭਰਤੀ। ਐਕਸੀਡੈਂਟ ਇੰਨਾ ਭਿਆਨਕ ਸੀ ਕਿ ਛੋਟਾ ਹਾਥੀ ਦੋ ਟੁਕੜਿਆਂ ਵਿੱਚ ਵੰਡ ਗਿਆ। ਮਰਨ ਵਾਲਿਆਂ ਵਿੱਚ ਦੋ ਮਹਿਲਾਵਾਂ ਸ਼ਾਮਿਲ। ਮ੍ਰਿਤਕਾਂ ਦੀ ਪਹਿਚਾਣ ਸੁਖਦੇਵ, ਲਵਪ੍ਰੀਤ, ਕਰਮਜੀਤ, ਸੁਖਚੈਨ ਅਤੇ ਦੀਪਕ ਕੁਮਾਰ ਦੇ ਰੂਪ ਵਿੱਚ ਹੋਈ। ਫਿਲਹਾਲ ਇਸ News Bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।